ਅੱਜ ਦੀ ਇਹ ਘਟਨਾ ਹਰਿਆਣਾ ਦੇ ਵਿੱਚ ਪੈਂਦੇ ਜ਼ਿਲ੍ਹਾ ਸਿਰਸਾ, ਪਿੰਡ ਥੇਹੜ ਸਿਕੰਦਰਪੁਰ ਦੀ ਆ। ਇਸ ਪਿੰਡ ਦੇ ਵਿੱਚ ਇੱਕ ਨੌਜਵਾਨ ਪਹਿਲਾਂ ਤਾਂ ਦੋ ਕਤਲ ਕਰਦਾ, ਇਸ ਤੋਂ ਬਾਅਦ ਲਾਸ਼ਾਂ ਨੂੰ ਇੱਕ ਪਿਕਅਪ ਗੱਡੀ ਦੇ ਵਿੱਚ ਰੱਖ ਕੇ ਸਿੱਧਾ ਥਾਣੇ ਪਹੁੰਚ ਜਾਂਦਾ। ਕੀ ਆ ਪੂਰੀ ਘਟਨਾ, ਕਿਉਂ ਉਸ ਨੌਜਵਾਨ ਨੇ ਐਡਾ ਖੌਫਨਾਕ ਕਦਮ ਚੁੱਕਿਆ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਦਰਸ਼ਕੋ, ਕਈ ਵਾਰ ਬੰਦਾ ਐਸੇ ਖੌਫਨਾਕ ਕਦਮ ਚੱਕਣਾ ਨਹੀਂ ਚਾਹੁੰਦਾ ਹੁੰਦਾ, ਪਰ ਉਸ ਨੂੰ ਮਜਬੂਰੀ ਨਾਲ ਅੱਕ ਚੱਬਣਾ ਪੈਂਦਾ। ਅੱਜ ਦੀ ਇਸ ਘਟਨਾ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੋਇਆ। ਇੱਕ ਪੰਜਾਹ ਸਾਲਾ ਔਰਤ ਆਪਣੇ ਪਤੀ ਦੇ ਕੰਮ ਤੇ ਜਾਣ ਤੋਂ ਬਾਅਦ ਅਕਸਰ ਆਪਣੇ ਆਸ਼ਕ ਨੂੰ ਆਪਣੇ ਘਰ ਬੁਲਾ ਲੈਂਦੀ ਸੀ। ਕਈ ਵਾਰ ਉਸਨੇ ਇਸ ਤਰ੍ਹਾਂ ਕੀਤਾ, ਪਰ ਇੱਕ ਦਿਨ ਕੀ ਹੁੰਦਾ, ਉਸਦਾ ਨੌਜਵਾਨ ਲੜਕਾ ਉਸ ਨੂੰ ਰੰਗੇ ਹੱਥੀਂ ਫੜ ਲੈਂਦਾ। ਜਦੋਂ ਉਹ ਦੋਨਾਂ ਨੂੰ ਇਤਰਾਜ਼ਯੋਗ ਹਾਲਾਤ ਦੇ ਵਿੱਚ ਦੇਖਦਾ ਤਾਂ ਉਸਦੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ। ਤਾਂ ਇਸ ਤੋਂ ਬਾਅਦ ਉਸਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਅਤੇ ਗੁੱਸੇ ਦੇ ਵਿੱਚ ਆ ਕੇ ਪਹਿਲਾਂ ਤਾਂ ਉਹ ਆਪਣੀ ਮਾਂ ਦਾ ਕਤਲ ਕਰਦਾ, ਇਸ ਤੋਂ ਬਾਅਦ ਉਸਦੇ ਪ੍ਰੇਮੀ ਦਾ ਵੀ ਕਤਲ ਕਰ ਦਿੰਦਾ। ਦੋਨਾਂ ਨੂੰ ਕਤਲ ਕਰਨ ਤੋਂ ਬਾਅਦ ਉਹ ਇੱਕ ਪਿਕਅਪ ਗੱਡੀ ਲੈ ਕੇ ਆਉਂਦਾ। ਉਸ ਗੱਡੀ ਦੇ ਵਿੱਚ ਦੋਨਾਂ ਦੀਆਂ ਲਾਸ਼ਾਂ ਰੱਖ ਕੇ ਸਿੱਧਾ ਉਹ ਥਾਣੇ ਦੇ ਵਿੱਚ ਪਹੁੰਚ ਜਾਂਦਾ ਅਤੇ ਉਹ ਪੁਲਿਸ ਨੂੰ ਕਹਿੰਦਾ ਕਿ ਆਹ ਚੱਕੋ, ਮੈਂ ਦੋ ਜਣਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਅਤੇ ਖੁਦ ਜਾ ਕੇ ਪੁਲਿਸ ਕੋਲ ਸਰੈਂਡਰ ਕਰ ਦਿੰਦਾ। ਇਸ ਘਟਨਾ ਨੇ ਪੂਰੇ ਹਰਿਆਣੇ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਇਹ ਵੀ ਕੋਈ ਜਿਗਰੇ ਵਾਲਾ ਹੀ ਕਰ ਸਕਦਾ, ਕਿਉਂਕਿ ਪਹਿਲਾਂ ਵੀ ਉਸ ਲੜਕੇ ਨੇ ਆਪਣੀ ਮਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਤੂੰ ਬਾਜ਼ ਆ ਜਾ, ਪਰ ਉਹ ਔਰਤ ਨਹੀਂ ਸਮਝੀ। ਤਾਂ ਇਸ ਤੋਂ ਬਾਅਦ ਉਸ ਨੌਜਵਾਨ ਨੇ ਇਹ ਕਦਮ ਚੱਕਿਆ। ਤਾਂ ਇਸ ਤੋਂ ਬਾਅਦ ਪੁਲਿਸ ਉਸ ਨੂੰ ਗ੍ਰਿਫਤਾਰ ਕਰਕੇ ਉਸ 'ਤੇ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰ ਦਿੰਦੀ ਹੈ। ਸੋ ਦਰਸ਼ਕੋ, ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਮਾਜ ਦੇ ਵਿੱਚ ਘਟਦੀਆਂ ਨੇ ਤਾਂ ਇਸ ਦੇ ਬਹੁਤ ਸਾਰੇ ਬੈਡ ਸੁਨੇਹੇ ਵੀ ਹੁੰਦੇ ਨੇ ਅਤੇ ਬਹੁਤ ਸਾਰੇ ਪੋਜ਼ੀਟਿਵ ਸੁਨੇਹੇ ਵੀ ਹੁੰਦੇ ਨੇ, ਕਿਉਂਕਿ ਜੋ ਉਸਦੀ ਮਾਂ ਨੇ ਕੀਤਾ ਉਹ ਇੱਕ ਬੈਡ ਬੁਰਾ ਸੁਨੇਹਾ ਸੀ, ਪਰ ਜੋ ਉਸਦੇ ਪੁੱਤ ਨੇ ਕੀਤਾ ਉਹ ਸਮਾਜ ਦੇ ਵਿੱਚ ਕੁਝ ਨਾ ਕੁਝ ਸਿਖਾਉਂਦਾ ਵੀ ਹੈ। ਜੇਕਰ ਬੰਦਾ ਮਾੜਾ ਕਰਮ ਕਰਦਾ ਤਾਂ ਉਸਦਾ ਮਾੜਾ ਨਤੀਜਾ। ਹੁਣ ਜੇ ਉਸਦੇ ਪੁੱਤ ਨੇ ਉਹਨਾਂ ਦਾ ਕਤਲ ਕੀਤਾ ਤਾਂ ਉਸਨੂੰ ਵੀ ਜੇਲ੍ਹ ਦੇ ਵਿੱਚ ਜਾਣਾ ਪਊਗਾ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀ crime news ਦੇਖਣ ਦੇ ਲਈ ਤੁਸੀਂ ਦੇਖਦੇ ਰਹੋ GUNN PUNJAB DE।